NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੇ ਸਾਰੇ ਕਾਰਜਕਰਤਾ ਬੈਠੇ ਆ, ਜਿਨ੍ਹਾਂ 'ਚ ਮੈਂ ਪ੍ਰਿਤਪਾਲ ਬਜਾਜ ਬੰਗਾ ਤੋਂ ਹਲਕਾ ਇੰਚਾਰਜ, ਮੇਰੇ ਨਾਲ ਪੂਨਮ ਜੀ ਨਵਾਂਸ਼ਹਿਰ ਤੋਂ ਹਲਕਾ ਇੰਚਾਰਜ, ਅਸ਼ੋਕ ਬਾਠ ਜੀ ਬਲਾਚੌਰ ਤੋਂ ਹਲਕਾ ਇੰਚਾਰਜ ਔਰ ਸਾਡੇ ਸਾਰੇ ਕਾਰਜਕਰਤਾ ਔਰ ਵੱਖ-ਵੱਖ ਅਹੁਦਿਆਂ ਤੋਂ ਬੰਦੇ ਆਏ ਆ। ਅੱਜ ਜੋ ਲੋਕਤੰਤਰ ਦਾ ਕਤਲ ਪੰਜਾਬ ਸਰਕਾਰ ਨੇ ਕੀਤਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਅਰੈਸਟ ਕਰਕੇ, ਸਭ ਤੋਂ ਪਹਿਲਾਂ ਤਾਂ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਫੈਸਲਾ ਕੀਤਾ ਸੀ ਕਿ ਜਿਹੜੀ ਕੰਮ ਪੰਜਾਬ ਸਰਕਾਰ ਨਹੀਂ ਕਰ ਸਕੀ ਪਿਛਲੇ ਸਾਢੇ ਤਿੰਨ ਸਾਲ 'ਚ, ਸੈਂਟਰ ਦੀਆਂ ਜਿੰਨੀਆਂ ਮੋਦੀ ਜੀ ਦੀਆਂ ਸਕੀਮਾਂ ਉਹ ਸਟੇਟ ਗੌਰਮੈਂਟ ਲੋਕਾਂ ਤੱਕ ਪ੍ਰੋਵਾਈਡ ਨਹੀਂ ਕਰਾ ਸਕੀ, ਉਹਨੂੰ ਕਰਵਾਉਣ ਦਾ ਬੀੜਾ ਭਾਰਤੀ ਜਨਤਾ ਪਾਰਟੀ ਨੇ ਚੁੱਕਿਆ ਔਰ ਪਿੰਡ-ਪਿੰਡ ਜਾ ਕੇ ਕੈਂਪ ਲਾਉਣੇ ਸ਼ੁਰੂ ਕੀਤੇ। ਲੋਕਾਂ ਨੂੰ ਆਯੁਸ਼ਮਾਨ ਕਾਰਡ ਦੇ ਪੰਜ ਲੱਖ ਦੇ ਕਾਰਡ ਬਣਾ ਕੇ ਦਿੱਤੇ। ਲੋਕਾਂ ਦੀਆਂ ਜਿਨ੍ਹਾਂ ਕਿਸਾਨਾਂ ਦੀਆਂ ਦੋ ਦੋ ਹਜ਼ਾਰ ਦੀਆਂ ਰੁਕੀਆਂ ਸੀਗੀਆਂ ਕਿਸ਼ਤਾਂ, ਉਹਨਾਂ ਨੂੰ ਦੁਬਾਰਾ ਐਡ ਕੀਤਾ। ਉਸ ਤੋਂ ਇਲਾਵਾ ਈ ਸ਼ਰਮ ਕਾਰਡ ਬਣਾਏ। ਅੱਠ ਤੋਂ ਦਸ ਸਕੀਮਾਂ ਹੋਰ ਸੀ, ਚਾਹੇ ਉਹ ਬਾਲਿਆਂ ਵਾਲੀ ਸਕੀਮ ਹੋਵੇ, ਘਰ ਬਣਾਉਣ ਵਾਲੀ ਸਕੀਮ ਹੋਵੇ, ਚਾਹੇ ਉਹ ਗੈਸ ਸਿਲੰਡਰ ਭਰਵਾਉਣ ਦੀ ਸਕੀਮ ਹੋਵੇ, ਉਹ ਸਾਰੀ ਪਿੰਡ-ਪਿੰਡ ਲੋਕਾਂ ਦੇ ਦੁਆਰ ਤੱਕ ਬਗੈਰ ਕਿਸੇ ਪੈਸੇ ਤੋਂ, ਬਗੈਰ ਕਿਸੇ ਲੋਕਾਂ ਦੇ ਖਰਚੇ ਤੋਂ ਭਾਰਤੀ ਜਨਤਾ ਪਾਰਟੀ ਪਿੰਡਾਂ 'ਚ ਪਿਛਲੇ ਛੇਆਂ ਮਹੀਨਿਆਂ ਤੋਂ ਪ੍ਰੋਵਾਈਡ ਕਰਾ ਰਹੀ ਹੈ। ਔਰ ਨਵਾਂਸ਼ਹਿਰ ਜ਼ਿਲ੍ਹੇ 'ਚ ਵੀ ਇਹ ਬਲਾਚੌਰ ਹਲਕੇ 'ਚ ਲਗਾਤਾਰ ਸਾਡੇ ਪੈਂਤੀ ਚਾਲੀ ਕੈਂਪ ਲੱਗੇ। ਪਰ ਅੱਜ ਜੋ ਪੰਜਾਬ ਸਰਕਾਰ ਨੇ ਉਹਨਾਂ ਕੈਂਪਾਂ ਨੂੰ ਬੰਦ ਕਰਾਇਆ ਔਰ ਸਾਡੇ ਵਰਕਰਾਂ ਨੂੰ ਅਰੈਸਟ ਕੀਤਾ ਔਰ ਉਹ ਕੈਂਪ ਹੋਣ ਨਹੀਂ ਦਿੱਤੇ, ਇਹ ਬਹੁਤ ਮਾੜੀ ਗੱਲ ਆ। ਉਹ ਕਹਿੰਦੇ ਜੀ ਪਰਮਿਸ਼ਨ ਨਹੀਂ ਲਈ, ਜਦ ਕਿ ਬਕੈ ਉਸ ਚੀਜ਼ ਨੂੰ ਪਰਮਿਸ਼ਨ ਦੀ ਲੋੜ ਨਹੀਂ ਹੁੰਦੀ। ਉੱਥੇ ਕੋਈ ਦੰਗਾ ਨਹੀਂ ਹੋ ਹੋਇਆ, ਕਿਸੇ ਨੇ ਸ਼ਿਕਾਇਤ ਨਹੀਂ ਕੀਤੀ, ਫਿਰ ਉਸ ਚੀਜ਼ ਦੇ ਸੈਂਟਰ ਦੀਆਂ ਸਕੀਮਾਂ ਆ, ਫ੍ਰੀ 'ਚ ਅਸੀਂ ਦੇ ਰਹੇ ਹਾਂ, ਉਹ 'ਤੇ ਪਰਮਿਸ਼ਨ ਦੀ ਲੋੜ ਹੀ ਨਹੀਂ ਹੈ। ਅੱਜ ਤੁਹਾਨੂੰ ਛੇਆਂ ਮਹੀਨਿਆਂ ਦੇ ਬਾਅਦ ਯਾਦ ਆ ਗਿਆ ਵੀ ਅਸਾਂ ਤੁਹਾਨੂੰ ਪਰਮਿਸ਼ਨ ਦੀ ਲੋੜ ਆ। ਪ੍ਰੋਬਲਮ ਇਹ ਹੋਈ ਵੀ ਉਹਨਾਂ ਨੂੰ ਦਿਸ ਪਿਆ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਪਿੰਡਾਂ ਦੇ ਵਿੱਚ ਵੜ ਗਈ, ਲੋਕਾਂ ਨੂੰ ਸਕੀਮ ਦੇ ਰਹੀ ਆ, ਸਾ ਉਹਨਾਂ ਦੀ ਸਰਕਾਰ ਝਾੜੂ ਦੀ ਫੇਲ ਹੋ ਚੁੱਕੀ ਆ। ਔਰ ਮਨੀਸ਼ ਸਿਸੋਦੀਆ ਜੀ ਨੇ ਜਿਹੜੇ ਉਹ ਕਿਹਾ ਸੀ ਨਾ ਵੀ ਸਾਮ ਦਾਮ ਦੰਡ ਭੇਦ ਦੇ ਨਾਲ ਲੜਾਈ ਝਗੜੇ ਨਾਲ ਅਸੀਂ ਜਿਹੜੀ ਸਰਕਾਰ ਆ ਦੁਬਾਰਾ ਸਤਾਈ 'ਚ ਲਿਆਉਣੀ ਆ, ਉਹ ਕੰਮ ਉਹਨਾਂ ਨੇ ਸ਼ੁਰੂ ਕਰਤੇ ਆ। ਔਰ ਮੈਂ ਇਹਨਾਂ ਸ਼ਬਦਾਂ ਨਾਲ ਮੈਂ ਇਹਨਾਂ ਮਤਲਬ ਮਨੋਜ ਮਨੀਸ਼ ਸਿਸੋਦੀਆ ਜੀ ਦੀ ਸਖਤ ਨਿੰਦਾ ਕਰਦਾ, ਜਿਹੜਾ ਉਹਨਾਂ ਨੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਇੱਕ ਨਾਲ ਚੇਤਾਵਨੀ ਵੀ ਆ ਵੀ ਇਹ ਕੈਂਪ ਰੁਕਣੇ ਨਹੀਂ ਹੈ। ਕੱਲ੍ਹ ਨੂੰ ਸਾਡੇ ਪੰਜਾਬ ਦੇ ਪ੍ਰਧਾਨ ਜਾਖੜ ਸਾਹਿਬ ਉਹ ਵੀ ਕੈਂਪ ਲਵਾਉਣ ਕਿਸੇ ਪਿੰਡ 'ਚ ਜਾ ਰਹੇ ਆ ਬੱਲੂਆਣਾ ਦੇ ਹਲਕੇ ਦੇ ਵਿੱਚ। ਸੋ ਇਹ ਕੈਂਪ ਲਗਾਤਾਰ ਚੱਲਣਗੇ, ਕਿਉਂਕਿ ਇਹਨੂੰ ਪਰਮਿਸ਼ਨ ਦੀ ਲੋੜ ਨਹੀਂ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਪਾਰਟੀ ਦੇ ਨਾਲ ਖੜ੍ਹਾ ਹੈ। ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ ਜਿਹੜੀ ਇਹ ਬੜੀ ਨਿਕੰਮੀ ਗੱਲ ਕੀਤੀ ਹੈ ਕਿ ਜੇ ਕੋਈ ਸੈਂਟਰ ਗੌਰਮੈਂਟ ਕੋਈ ਚੰਗੀਆਂ ਸਕੀਮਾਂ ਆਪਣੇ ਗਰੀਬਾਂ ਦੇ ਲਈ, ਆਪਣੇ ਜਿਹੜੇ ਜਿੰਨੇ ਬੰਦਿਆਂ ਕੋਲ ਘਰ ਨਹੀਂ ਹੈ ਉਹਨਾਂ ਦੇ ਲਈ, ਜਿਨ੍ਹਾਂ ਨੂੰ ਇੰਸ਼ੋਰੈਂਸ ਦੀ ਲੋੜ ਹੈ ਉਹਨਾਂ ਦੇ ਲਈ ਫ੍ਰੀ ਇੰਸ਼ੋਰੈਂਸ ਦੇ ਰਹੀ ਹੈ, ਜਾਂ ਹੋਰ ਜਿੰਨੀਆਂ ਵੀ ਸਕੀਮਾਂ ਨੇ ਨੌਜਵਾਨਾਂ ਦੇ ਲਈ, ਬੱਚਿਆਂ ਦੇ ਲਈ, ਜੇ ਉਹ ਸਕੀਮਾਂ ਆਪਾਂ ਘਰ ਘਰ ਲੈ ਕੇ ਜਾ ਰਹੇ ਹਾਂ, ਪਿੰਡ ਪਿੰਡ ਤੱਕ ਪਹੁੰਚ ਰਹੇ ਹਾਂ, ਉਹਨੂੰ ਬੰਦ ਮਤਲਬ ਦੇਖੋ ਸਰਕਾਰ ਨੂੰ ਚਾਹੀਦਾ ਕਿ ਆਪ ਇਹ ਸਾਰੇ ਕੰਮ ਕਰੇ। ਤੁਸੀਂ ਉਹ ਆਪ ਤਾਂ ਇਹ ਕੰਮ ਕਰਦੇ ਨਹੀਂ, ਜੇ ਕੋਈ ਸੈਂਟਰ ਗੌਰਮੈਂਟ ਨੇ ਕਰਨਾ ਸ਼ੁਰੂ ਕੀਤਾ ਤੁਸੀਂ ਉਹਦੀ ਤਕਲੀਫ ਮੰਨਦੇ ਹੋ। ਮੇਰੇ ਹਲਕੇ ਬਲਾਚੌਰ ਦੇ ਵਿੱਚ ਸਭ ਤੋਂ ਜ਼ਿਆਦਾ ਤਕਰੀਬਨ ਪੈਂਤੀ ਚਾਲੀ ਪਿੰਡਾਂ ਦੇ ਵਿੱਚ ਇਹੋ ਜਿਹੇ ਕੈਂਪ ਲੱਗ ਚੁੱਕੇ ਨੇ ਅਤੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਕਾਰਡ ਸੀਗੇ ਬਣਨੇ ਜਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਬੰਦ ਸੀਗੀਆਂ, ਉਹ ਸਾਰਾ ਕੁਛ ਸ਼ੁਰੂ ਹੋ ਗਿਆ। ਉਹਦੇ ਨਾਲ ਕੀ ਹੋ ਗਿਆ ਕਿ ਸਰਕਾਰ ਨੂੰ ਚਿੰਤਾ ਹੋ ਗਈ, ਘਬਰਾਹਟ ਹੋ ਗਈ। ਜਿਵੇਂ ਪ੍ਰਿਤਪਾਲ ਜੀ ਨੇ ਵੀ ਦੱਸਿਆ ਵੀ ਸਿਸੋਦੀਆ ਜੀ ਨੇ ਕਿਹਾ ਨਾ ਵੀ ਸਾਮ ਦਾਨ ਦੰਡ ਭੇਦ ਜੋ ਵੀ ਤੁਸੀਂ ਵਰਤ ਸਕਦੇ ਹੋ ਕਿਸੇ ਵੀ ਤਰ੍ਹਾਂ ਪੰਜਾਬ ਦੇ ਵਿੱਚ ਕਰੋ, ਉਹਨਾਂ ਨੇ ਆਪਾਂ ਪੰਜਾਬ ਦੇ ਵਿੱਚ ਦੁਬਾਰਾ ਸਰਕਾਰ ਬਣਾਉਣੀ ਹੈ। ਉਹ ਇਹ ਗੱਲ ਸਮਝੋ ਸਾਰਿਆਂ ਦੇ ਸਾਹਮਣੇ ਆ ਗਈ ਕਿ ਤੁਹਾਨੂੰ ਜਿਹੜੇ ਚੰਗਾ ਕੰਮ ਕਰਨ ਦੇ ਲਈ, ਦੇਖੋ ਆਪਾਂ ਘਰ ਲੋਕਾਂ ਦੇ ਘਰ ਬਣਾਉਂਦੇ ਆ, ਮੋਦੀ ਸਰਕਾਰ ਲੋਕਾਂ ਨੂੰ ਘਰ ਬਣਾ ਕੇ ਦਿੰਦੀ ਗਰੀਬਾਂ ਨੂੰ। ਤੁਸੀਂ ਦੇਖਿਆ ਕਦੇ ਕਿਸੇ ਦੇ ਘਰ ਦੇ ਅੱਗੇ ਮੋਦੀ ਸਾਹਿਬ ਦਾ ਨਾਂ ਲਿਖਿਆ ਹੋਵੇ ਮੋਦੀ ਸਾਹਿਬ ਨੇ ਸਕੀਮ ਦਿੱਤੀ ਹੈ? ਨਾਂ ਲਿਖਿਆ ਹੋਊਗਾ ਕੇਜਰੀਵਾਲ ਸਾਹਿਬ ਦਾ, ਸਿਸੋਦੀਆ ਸਾਹਿਬ ਦਾ, ਜਿਹੜੇ ਜਿਨ੍ਹਾਂ ਕੋਲ ਕੋਈ ਪੰਜਾਬ ਦੇ ਵਿੱਚ ਕੋਈ ਅਥਾਰਟੀ ਹੈ ਨਹੀਂ। ਜਿਹੜਾ ਪ੍ਰਧਾਨ ਮੰਤਰੀ ਸਕੀਮਾਂ ਦੇ ਰਹੇ ਨੇ ਉਹਨਾਂ ਨੂੰ ਆਪਣੇ ਨਾਂ 'ਤੇ ਵਰਤਦੇ ਨੇ, ਫਿਰ ਵੀ ਚਲੋ ਫਿਰ ਵੀ ਮਾਈਂਡ ਨਹੀਂ ਕਰਦੇ, ਉਹ ਕਹਿੰਦੇ ਚਲੋ ਲੋਕਾਂ ਨੂੰ ਦੇਣ ਤਾਂ ਦਿਓ। ਹੁਣ ਆਪਾਂ ਜੇ ਕੋਈ ਸਕੀਮਾਂ ਦੇ ਰਹੇ ਹਾਂ ਤਾਂ ਉਹਨੂੰ ਰੋਕਣ ਦੇ ਲਈ ਪੁਲਿਸ ਨੇ ਆਹ ਸ਼ੁਰੂ ਕਰਤਾ ਨਵਾਂ ਕੰਮ। ਸਾਡੇ ਜਿਹੜੇ ਵੱਡੇ ਵੱਡੇ ਲੀਡਰ ਆ ਉਹਨਾਂ ਨੂੰ ਫੜ ਕੇ ਅੰਦਰ ਕਰਨ ਲੱਗ ਗਏ। ਸਾਡੇ ਜਿਹੜੇ ਵਰਕਰ ਜਾਂਦੇ ਨੇ ਘਰਾਂ ਪਿੰਡਾਂ ਦੇ ਵਿੱਚ, ਜਿਹੜੀਆਂ ਸਾਡੀਆਂ ਟੀਮਾਂ ਜਾਂਦੀਆਂ ਨੇ ਉਹਨਾਂ ਨੂੰ ਰੋਕਣ ਲੱਗ ਗਏ। ਸੋ ਇਹ ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਉਹ ਸੈਂਟਰ ਗੌਰਮੈਂਟ ਕਰਦੀ ਹੈ, ਉਹਦੇ ਬਾਵਜੂਦ ਸਾਨੂੰ ਰੋਕਦੇ ਨੇ। ਸੋ ਅਸੀਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦੇ ਹਾਂ ਅਤੇ ਇਸ ਗੱਲ ਦੀ ਗਰੰਟੀ ਕਰਦੇ ਹਾਂ ਤੁਹਾਡੇ ਦੇ ਨਾਲ ਕਿ ਇਹ ਜਿਹੜੇ ਸਾਡੀਆਂ ਸਕੀਮਾਂ ਨੇ ਬੰਦ ਨਹੀਂ ਹੋਣੀਆਂ। ਹੁਣ ਸਾਡੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਨੇ ਦੇਖ ਲਓ ਤੁਸੀਂ ਕੱਲ੍ਹ ਨੂੰ ਜਾਖੜ ਸਾਹਿਬ ਨੇ ਵੀ ਕਿਹਾ, ਸ਼ਰਮਾ ਸਾਹਿਬ ਨੇ ਵੀ ਕਿਹਾ, ਮੈਂ ਆਪ ਕਿਸੇ ਪਿੰਡ ਦੇ ਵਿੱਚ ਜਾਊਂਗਾ, ਕਹਿੰਦੇ ਆਵੇ ਭਗਵੰਤ ਮਾਨ ਆ ਕੇ ਸਾਨੂੰ ਰੋਕ ਲਵੇ ਉੱਥੇ। ਅਸੀਂ ਵੀ ਸਾਰੇ ਪਿੰਡਾਂ ਦੇ ਵਿੱਚ ਜਾਵਾਂਗੇ ਜਿੱਥੇ ਜਿੱਥੇ ਲੋੜ ਹੋਊਗੀ, ਅਸੀਂ ਦੇਖਾਂਗੇ ਸਾਨੂੰ ਕੌਣ ਆ ਕੇ ਰੋਕਦਾ। ਅਸੀਂ ਕੋਈ ਮਾੜਾ ਕੰਮ ਤਾਂ ਨਹੀਂ ਕਰਦੇ, ਲੋਕਾਂ ਦੇ ਭਲੇ ਦੇ ਕੰਮ ਕਰਦੇ ਹਾਂ। ਲੋਕਾਂ ਨੂੰ ਜਿਹੜੀਆਂ ਸਕੀਮਾਂ ਗੌਰਮੈਂਟ ਦੇ ਰਹੀ ਹੈ ਆਪਾਂ ਉਹ ਲੋਕਾਂ ਦੇ ਕੋਲ ਲੈ ਕੇ ਜਾ ਰਹੇ ਹਾਂ।
ਇਹ ਕੰਮ ਅਸੀਂ ਬਿਲਕੁਲ ਬੰਦ ਨਹੀਂ ਹੋਣ ਦੇਣਾ। ਔਰ ਜਿਹੜੀ ਪੰਜਾਬ ਗੌਰਮੈਂਟ ਹੈ, ਜਿਹੜੀ ਆਪ ਕੁਝ ਕਰ ਨਹੀਂ ਸਕਦੀ, ਤਿੰਨ ਸਾਲ ਸਾਢੇ ਤਿੰਨ ਸਾਲ ਹੋ ਗਏ ਨੇ, ਕੁਛ ਨਹੀਂ ਕੀਤਾ ਉਹਨਾਂ ਨੇ ਸਿਵਾਏ ਗੱਪਾਂ ਮਾਰਨ ਤੋਂ। ਜੇ ਕੋਈ ਸੈਂਟਰ ਗੌਰਮੈਂਟ ਮੋਦੀ ਸਾਹਿਬ ਸਾਡੇ ਲਈ ਕੁਛ ਕਰਦੇ ਨਹੀਂ, ਉਹਨੂੰ ਰੋਕਦੇ ਨੇ। ਸੋ ਮੈਂ ਇਹਨਾਂ ਉਹਨਾਂ ਦੇ ਪੰਜਾਬ ਗੌਰਮੈਂਟ ਦੀ ਬਹੁਤ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਅਤੇ ਇਹ ਅਸ਼ੋਰ ਕਰਦਾ ਕਿ ਜਿਹੜਾ ਬੀਜੇਪੀ ਦਾ ਚੱਲਿਆ ਹੋਇਆ ਕੰਮ ਹੈ, ਮੋਦੀ ਸਾਹਿਬ ਦੀ ਜਿਹੜੀ ਉਹ ਆਸ਼ੀਰਵਾਦ ਦੇ ਨਾਲ ਜੇ ਸਕੀਮਾਂ ਚੱਲਦੀਆਂ ਨੇ, ਇਹ ਬਿਲਕੁਲ ਬੰਦ ਨਹੀਂ ਹੋਣਗੀਆਂ, ਇਸੇ ਤਰ੍ਹਾਂ ਚੱਲਣਗੀਆਂ। ਜੋ ਸਰਕਾਰ ਨੇ ਜ਼ੋਰ ਲਾਣਾ ਲਾ ਲਵੇ, ਜਿਹਨੂੰ ਸਾਨੂੰ ਫੜ ਕੇ ਅੰਦਰ ਦੇਣਾ ਉਹ ਕਰ ਲਵੇ, ਜੋ ਪਰਚੇ ਦਰਜ ਕਰਨੇ ਉਹ ਕਰਕੇ ਦੇਖ ਲਵੇ। ਆਪਾਂ ਪੁਲਿਸ 'ਚ ਹੀ ਰਹੇ ਹਾਂ, ਸਾਰੀ ਉਮਰ ਇਹੀ ਕੰਮ ਕਰਦੇ ਨੇ, ਸਾਨੂੰ ਪਤਾ ਸਾਰਾ ਇਹਨਾਂ ਕੰਮਾਂ ਦਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਸ਼ੋਰ ਕਰਦਾ ਅਤੇ ਨਾਲੇ ਨਿੰਦਾ ਕਰਦਾ ਜੀ ਪੰਜਾਬ ਗੌਰਮੈਂਟ ਦੀ, ਜਿਹੜੀ ਇਹਨਾਂ ਨੇ ਮਾੜਾ ਕੰਮ ਕੀਤਾ। Thank you very much.
sir, ਤੁਹਾਡੀ ਲਾਮਬੰਦੀ ਜਿਹੜੀ ਇੱਥੇ ਵੀ ਵਧੀਆ ਨਜ਼ਰ ਆ ਰਹੀ ਹੈ, ਚਹਿਲ ਪਹਿਲ ਨਜ਼ਰ ਵਧੀਆ ਨਜ਼ਰ ਆ ਰਹੀ ਹੈ, ਪਰ ਜਦੋਂ ਤੁਹਾਡੇ ਸਾਥੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ, ਉਹ ਚਹਿਲ ਪਹਿਲ ਬੜੀ ਘੱਟ ਸੀ, ਕੀ ਕਾਰਨ?
ਹਾਂਜੀ, ਅਸਲ ਕੀ ਸੀ ਨਾ, ਇੱਕ ਤਾਂ ਇੱਕ ਕਮਿਊਨੀਕੇਸ਼ਨ ਗੈਪ ਰਿਹਾ, ਕੋਈ ਪਤਾ ਕਮਿਊਨੀਕੇਟ ਨਹੀਂ ਹੋ ਪਾਇਆ ਜ਼ਿਆਦਾ। ਨੰਬਰ ਦੋ, ਕਈ ਵਾਰ ਮਿਸ ਕਮਿਊਨੀਕੇਸ਼ਨ ਹੋਣ ਕਰਕੇ ਵੀ ਇੱਦਾਂ ਦਾ ਕੰਮ ਹੋ ਜਾਂਦਾ।
ਅ, ਤੁਹਾਡਾ ਸਾਬਕਾ ਮਹਿਕਮਾ ਜਿਹੜਾ ਉੱਥੇ ਵਾਧੂ ਸੀਗਾ
ਸਾਬਕਾ ਮਤਲਬ।
ਤੁਹਾਡਾ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਡੇ ਦੋਨਾਂ ਹਲਕਾ ਇੰਚਾਰਜਾਂ ਨੇ ਜਿਹੜੀਆਂ ਗੱਲਾਂ ਦੱਸੀਆਂ, ਉਹੀ ਸੇਮ ਗੱਲਾਂ ਹੀ ਆ, ਉਹੀ ਮੈਂ ਕਹਿਣੀ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਦੇ ਵਿੱਚ ਕੀ ਹੋਇਆ। ਜੇ ਭਾਰਤੀ ਜਨਤਾ ਪਾਰਟੀ ਪਿੰਡਾਂ ਦੇ ਵਿੱਚ ਵੜ ਗਈ ਹੈ ਜਾਂ ਲੋਕ ਜਾਂ ਭਾ ਜਿਹੜੀ ਪੰਜਾਬ ਸਰਕਾਰ ਉਹਨਾਂ ਨੂੰ ਇਹ ਲੱਗਣਾ ਸ਼ੁਰੂ ਹੋ ਗਿਆ ਕਿ ਆਹ ਤਾਂ ਕੰਮ ਖਰਾਬ ਹੋਣ ਲੱਗਿਆ ਅਤੇ ਅਸੀਂ ਇਹਨਾਂ ਨੂੰ ਰੋਕਣਾ ਕਿੱਦਾਂ, ਅਤੇ ਰੋਕਣ ਦਾ ਉਹਨਾਂ ਨੇ ਦੇਖੋ ਕੀ ਤਰੀਕਾ ਅਪਣਾਇਆ ਕਿ ਅਸੀਂ ਮਤਲਬ ਡੰਡੇ ਚਲਾਉਣੇ ਹੈ, ਕਿੱਦਾਂ ਫੜ ਫੜ ਕੇ ਸਾਡੇ ਕਾਰਜਕਰਤਾ ਨੂੰ ਬਾਹਾਂ ਖਿੱਚ ਖਿੱਚ ਕੇ। ਤੁਸੀਂ ਦੇਖੋ ਸਾਡੇ ਜਿਹੜੇ ਲੀਡਰ ਹੈ, ਕੇ ਡੀ ਭੰਡਾਰੀ ਜੀ, ਰਿੰਕੂ ਜੀ, ਜਾਂ ਜਿਹੜੇ ਵੀ ਜਲੰਧਰ ਦੇ, ਜਾਂ ਸਾਡੇ ਅਸ਼ਵਨੀ ਸ਼ਰਮਾ ਜੀ ਵਗੈਰਾ, ਜਿੰਨੇ ਵੀ ਉੱਪਰਲੇ ਲੀਡਰ ਹੈ, ਜਾਖੜ ਸਾਹਿਬ, ਤੁਸੀਂ ਜਿੰਨੇ ਦੀ ਵੀ ਗੱਲ ਕਰ ਲਓ, ਉਹਨਾਂ ਨੂੰ ਇੱਦਾਂ ਫੜ ਫੜ ਕੇ ਉਠਾਉਣਾ ਅਤੇ ਇਹ ਬੜਾ ਮਾੜਾ ਕੰਮ ਹੈ। ਇਹ ਪੰਜਾਬ ਸਰਕਾਰ ਨੂੰ ਸ਼ੋਭਾ ਨਹੀਂ ਦਿੰਦਾ। ਮੈਂ ਤਾਂ ਇਹੀ ਕਹੂੰਗੀ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਔਰ ਅੱਜ ਸਾਡੀ ਜਿਹੜੀ ਜਨਤਾ ਹੈ ਉਹ ਦੇਖ ਰਹੀ ਹੈ ਕਿ ਜਿਹੜੀਆਂ ਜਨਤਾ ਨੂੰ ਸੁਵਿਧਾਵਾਂ ਮਿਲਣੀਆਂ ਆ, ਉਹੀ ਨਹੀਂ ਮਿਲਣ ਦੇ ਰਹੇ। ਤੁਸੀਂ ਕਈ ਜਗ੍ਹਾ ਜਾ ਕੇ ਦੇਖੋ, ਕਿਸੇ ਵੀ ਹੋਸਪਿਟਲ ਦੇ ਵਿੱਚ ਜਾ ਕੇ ਦੇਖੋ, ਜਦੋਂ ਕਿਸੇ ਨੇ ਇਲਾਜ ਕਰਾਉਣਾ ਹੁੰਦਾ ਅਤੇ ਉਹਨਾਂ ਦਾ ਇਲਾਜ ਨਹੀਂ ਹੁੰਦਾ, ਵਿਚਾਰੇ ਗਰੀਬ ਲੋਕ ਇਲਾਜ ਨਹੀਂ ਕਰਾ ਪਾਉਂਦੇ। ਜੇ ਅਸੀਂ ਉਹਨਾਂ ਨੂੰ ਇਹ ਸੁਵਿਧਾਵਾਂ ਦਿੰਦੇ ਹਾਂ ਘਰ ਜਾ ਜਾ ਕੇ, ਤਾਂ ਇਹਨਾਂ ਨੂੰ ਕੀ ਪ੍ਰੋਬਲਮ ਹੈ? ਅਸੀਂ ਇਹੀ ਪੁੱਛਣਾ ਚਾਹੁੰਦੇ ਕਿ ਭਗਵੰਤ ਮਾਨ ਜੀ, ਤੁਹਾਨੂੰ ਦਿੱਕਤ ਕੀ ਹੈ? ਸਿਸੋਦੀਆ ਜੀ, ਤੁਹਾਨੂੰ ਕੀ ਪ੍ਰੋਬਲਮ ਹੈ? ਜੇ ਅਸੀਂ ਜਨਤਾ ਨੂੰ ਇਹ ਚੀਜ਼ਾਂ ਮਿਲ ਜਾਣਗੀਆਂ ਤਾਂ ਤੁਹਾਨੂੰ ਕੀ ਦਿੱਕਤ ਹੈ? ਸਾਮ ਦਾਮ ਦੰਡ ਭੇਦ ਤੁਸੀਂ ਹੋਰ ਤਰੀਕੇ ਨਾਲ ਵੀ ਤਾਂ ਯੂਜ਼ ਕਰ ਸਕਦੇ ਸੀ। ਸਿਰਫ ਲੋਕਾਂ ਦੇ ਉੱਤੇ ਸਾਮ ਦਾਮ ਦੰਡ ਭੇਦ ਕਿਉਂ ਲਾ ਦਿੱਤਾ? ਲੋਕਾਂ ਨੂੰ ਤੁਸੀਂ ਕਾਹਦੇ ਲਈ ਦੁਖੀ ਕਰ ਦਿੱਤਾ? ਜੇ ਤੁਸੀਂ ਜਾਂ ਤਾਂ ਤੁਸੀਂ ਆਪ ਫਿਰ ਗੌਰਮੈਂਟ ਨੂੰ ਜਾਂ ਸਰਕਾਰਾਂ ਨੂੰ ਜਾਂ ਹੋਸਪਿਟਲਾਂ 'ਚ ਪੈਸਾ ਦੇ ਦਿੰਦੇ ਕਿ ਉਹਨਾਂ ਦੇ ਜਿਹੜੇ ਚੱਲ ਜਾਂਦੇ, ਜਾਂ ਤੁਸੀਂ ਆਪ ਬਣਾ ਦਿੰਦੇ। ਈਵਨ ਜਿਹੜੇ ਰਾਸ਼ਨ ਕਾਰਡ ਹੈ, ਛੋਟੇ ਰਾਸ਼ਨ ਕਾਰਡ ਯਾਨੀ ਨੀਲੇ ਕਾਰਡ ਆ, ਉਹ ਵੀ ਬੰਦ ਕਰ ਦਿੱਤੇ ਗਏ ਆ, ਲੋਕਾਂ ਨੂੰ ਉਹ ਵੀ ਨਹੀਂ ਮਿਲਦੇ ਪਏ। ਅਤੇ ਜੇ ਅਸੀਂ ਲੋਕਾਂ ਦੇ ਲਈ ਇਹ ਕੰਮ ਕਰਦੇ ਹਾਂ ਤਾਂ ਤੁਸੀਂ ਤੁਹਾਨੂੰ ਕਿਉਂ ਤਕਲੀਫ ਹੋ ਰਹੀ ਹੈ? ਤਾਂ ਮੈਂ ਤੁਹਾਨੂੰ ਸਾਰੇ ਇਹੀ ਕਹਿਣਾ ਚਾਹੂੰਗੀ ਕਿ ਇਹ ਜਿਹੜੀਆਂ ਸੁਵਿਧਾਵਾਂ ਆ, ਇਹ ਕੈਂਪ ਹੈ, ਇਹ ਰੁਕਣੇ ਨਹੀਂ ਹੈ। ਕੱਲ੍ਹ ਨੂੰ ਫੇਰ ਕੈਂਪ ਲੱਗੂਗੇ। ਜੇ ਤੁਹਾਡੇ 'ਚ ਹਿੰਮਤ ਹੈ ਪੰਜਾਬ ਸਰਕਾਰ 'ਚ ਤਾਂ ਆ ਕੇ ਰੋਕ ਲਈਓ, ਤੇ ਅਸੀਂ ਤਾਂ ਇਹਨੂੰ ਲਗਾਤਾਰ ਚਲਾਵਾਂਗੇ ਔਰ ਬਿਨਾਂ ਪਰਮਿਸ਼ਨ ਤੋਂ ਚਲਾਵਾਂਗੇ। ਤੁਹਾਨੂੰ ਲੱਗਦਾ ਸਾਨੂੰ ਅੰਦਰ ਡੱਕਣਾ, ਅੰਦਰ ਦੇਣਾ, ਅਸੀਂ ਅੰਦਰ ਜਾਣ ਨੂੰ ਵੀ ਤਿਆਰ ਆ। ਜੋ ਤੁਸੀਂ ਕਰਨਾ ਚਾਹੁੰਦੇ ਕਰ ਲਓ, ਲੇਕਿਨ ਸਾਡੀਆਂ ਜਿਹੜੀਆਂ ਸਕੀਮਾਂ ਆ ਜਾਂ ਸਾਡੇ ਜਿਹੜੇ ਕੈਂਪ ਆ, ਉਹ ਇੱਦਾਂ ਹੀ ਚੱਲਦੇ ਰਹਿਣਗੇ। ਔਰ ਪੰਜਾਬ ਸਰਕਾਰ ਨੂੰ ਵੱਡੀ ਚੇਤਾਵਨੀ ਹੈ ਕਿ ਤੁਹਾਨੂੰ ਜਿਹੜੇ ਦੋ ਹਜ਼ਾਰ ਸਤਾਈ ਦਿਖਦਾ ਨਾ ਕਿ ਅਸੀਂ ਦੋ ਹਜ਼ਾਰ ਸਤਾਈ 'ਚ ਦੁਬਾਰਾ ਆ ਜਾਂਗੇ, ਲੋਕਾਂ ਨੇ ਤੁਹਾਨੂੰ ਵੜਨ ਨਹੀਂ ਦੇਣਾ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ। ਜਿੰਨੀ ਤੇਜ਼ੀ 'ਚ ਤੁਸੀਂ ਆਏ ਸੀ, ਓਨੀ ਤੇਜ਼ੀ 'ਚ ਤੁਸੀਂ ਥੱਲੇ ਬਹਿ ਜਾਣਾ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਇੱਕ ਤਾਂ ਪਹਿਲਾਂ ਤੁਹਾਡੇ ਜਿਹੜੇ ਪੱਤਰਕਾਰ ਭਰਾ ਵਾ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਹਾਂ ਕਿ ਤੁਹਾਡੇ ਤੁਸੀਂ ਮਾਧਿਅਮ ਹੋ, ਤੁਸੀਂ ਸਭ ਕੁਝ ਕਰ ਸਕਦੇ ਹੋ। ਤੁਸੀਂ ਇਸ ਗੱਲ ਨੂੰ ਅੱਗੇ ਤੱਕ ਪਹੁੰਚਾਉਣਾ ਚਾਹੀਦਾ ਕਿ ਅਸੀਂ ਜਿਹੜੀਆਂ ਸੁਵਿਧਾਵਾਂ ਭਾਰਤ ਸਰਕਾਰ ਕੀ ਕਰ ਰਹੀ ਹੈ, ਬੀਜੇਪੀ ਸਰਕਾਰ ਕੀ ਕਰ ਰਹੀ ਹੈ ਔਰ ਇਹ ਕੀ ਕਰਦੇ ਪਏ ਆ। ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ 'ਤੇ ਬਹੁਤ ਧੰਨਵਾਦ ਵੀ ਕਰਦੀ ਹਾਂ। ਸਾਡੇ ਹੁਣ ਸੀਨੀਅਰ ਲੀਡਰ ਜਿਹੜੇ ਸਰਕਾਰ ਆਪਣੀਆਂ ਜਿਹੜੀਆਂ ਖਾਸ ਕਰਕੇ ਗਰੀਬਾਂ ਦੀਆਂ ਯੋਜਨਾਵਾਂ ਕਦੀ ਬੰਦ ਨਹੀਂ ਕਰਦੀ। ਜੇ ਇਹ ਲਾਉਂਦੇ ਆ ਨਾ ਕਿ ਇਹ ਤਾਂ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਵਾ, ਇੱਦਾਂ ਦਾ ਕੁਛ ਨਹੀਂ ਹੈ। ਮੈਂ ਕਈ ਵਾਰੀ ਨਾ ਇੱਥੇ ਗੱਲ ਵੀ ਕੀਤੀ ਆਪਣੇ ਆਹ ਡਿਪਾਰਟਮੈਂਟ 'ਚ, ਜਿਹੜਾ ਪਰ ਭਲਾਈ ਵਾਲਾ ਸਰ ਕਿਹੜਾ, ਉੱਥੇ ਉਹਨਾਂ ਨਾਲ ਗੱਲ ਵੀ ਕੀਤੀ ਹੈ। ਉਹ ਇਹੀ ਕਹਿੰਦੇ ਆ ਕਿ ਮੈਡਮ ਇੱਦਾਂ ਆ ਕਿ ਉਹ ਚੱਲਦੀਆਂ ਪਈਆਂ। ਮੈਂ ਕਈ ਵਾਰੀ ਉਹਨਾਂ ਨੂੰ ਕਾਲ ਕੀਤੀ, ਕਿਉਂਕਿ ਮੇਰੇ ਕੋਲ ਬਹੁਤ ਲੋਕ ਆਉਂਦੇ ਆ ਜਿਹੜੇ ਕਿ ਕਹਿੰਦੇ ਸਾਨੂੰ ਰਾਸ਼ਨ ਕਾਰਡ ਬਣਾ ਦਿਓ। ਅੱਗੇ ਮੈਂ ਕੀ ਕਰਦੀ ਸੀ, ਉਹਨਾਂ ਦੇ ਰਾਸ਼ਨ ਕਾਰਡ ਬਹੁਤ ਸਾਰੇ ਬਣਵਾ ਕੇ ਦਿੱਤੇ ਸੀ। ਉਹ ਕਹਿੰਦੇ ਕੱਟ ਦਿੱਤੇ ਆ ਮੈਡਮ ਉਹਨਾਂ ਦੇ ਰਾਸ਼ਨ। ਮੈਂ ਕਿਹਾ ਕਿਉਂ ਕੱਟ ਦਿੱਤੇ ਉਹਨਾਂ ਦੇ ਰਾਸ਼ਨ ਕਾਰਡ? ਕਹਿੰਦੇ ਜੀ ਕਈ ਵਾਰ ਉਹ ਜੋ ਸਾਨੂੰ ਦੱਸਦੇ ਆ, ਹੁਣ ਵਿੱਚ ਕਹਾਣੀ ਕੀ ਹੈ ਸਾਨੂੰ ਨਹੀਂ ਪਤਾ। ਉਹ ਕਹਿੰਦੇ ਜੀ ਕਈ ਤਾਂ ਐਸੇ ਲੋਕ ਸੀ ਜਿਨ੍ਹਾਂ ਦੇ ਕੋਲ ਬੜੇ ਵੈਲ ਟੂ do ਹੈ, ਫਾਈਨੈਂਸ਼ੀਅਲੀ ਬੜੀ ਸਟਰੋਂਗ ਹੈ, ਉਹਨਾਂ ਦੇ ਕੱਟੇ ਗਏ ਆ। ਲੇਕਿਨ ਮੈਂ ਐਸੇ ਐਸੇ ਲੋਕ ਵੀ ਦੇਖੇ ਆ ਜਿਨ੍ਹਾਂ ਜਿਹੜੇ ਬਹੁਤ ਗਰੀਬ ਹੈ, ਉਹਨਾਂ ਦੇ ਵੀ ਕੱਟੇ ਗਏ ਆ। ਉਹਦਾ ਕਾਰਨ ਸਾਨੂੰ ਸਾਰਿਆਂ ਨੂੰ ਪਤਾ ਵਾ ਕਿ ਕੀ ਕਾਰਨ ਹੋਇਆ ਸੀ, ਇਹਨਾਂ ਨੇ ਕਿਉਂ ਕੱਟੇ ਗਏ ਸੀ। ਤਿੰਨ ਸੌ ਚਾਰ ਸੌ ਇੱਦਾਂ ਹੀ ਉਹਨਾਂ ਨੇ ਲਾਈਨ ਦੀ ਲਾਈਨ ਮਾਰ ਦਿੱਤੀ ਸੀ। ਉਹਨਾਂ 'ਚ ਇਹ ਨਹੀਂ ਵੇਖਿਆ ਗਿਆ ਸੀ ਕਿ ਗਰੀਬ ਕਿਹੜੇ ਆ, ਅਮੀਰ ਕਿਹੜੇ ਆ। ਤਾਂ ਇੱਦਾਂ ਦੀ ਕੋਈ ਗੱਲ ਨਹੀਂ, ਭਾਰਤ ਸਰਕਾਰ ਪੂਰਾ ਪੈਸਾ ਦੇ ਰਹੀ ਹੈ, ਸਭ ਕੁਝ ਦੇ। ਅੱਜ ਵੀ ਦੇਖੋ ਉਹਨਾਂ ਨੇ ਕਿੰਨੇ ਕਰੋੜ ਰੁਪਏ ਦਾ ਪੰਜਾਬ ਦੇ ਲਈ ਉਹਨਾਂ ਨੇ ਪੰਜ ਸੌ ਤੀਹ ਕਰੋੜ ਰੁਪਏ ਦਾ ਜਿਹੜਾ ਉਹਨਾਂ ਨੇ ਰਿਲੀਜ਼ ਕੀਤਾ ਫੰਡ। ਔਰ ਮੈਂ ਕੁਛ ਦਿਨ ਪਹਿਲਾਂ ਦੀ ਗੱਲ ਹੈ, ਸਵਾ ਦੋ ਸੌ ਕਰੋੜ ਐਮਰਜੈਂਸੀ ਰਿਲੀਫ ਫੰਡ 'ਚ ਆਇਆ ਸੀ, ਜਿਹੜਾ ਬਾੜ੍ਹ ਵਾਸਤੇ ਆਇਆ ਸੀ, ਉਹ ਵੀ ਨਹੀਂ ਦਿੱਤਾ। ਮਤਲਬ ਸਾਰਾ ਕੁਛ ਕੀ ਕਰਦੇ ਪੈਸਿਆਂ ਨੂੰ, ਇੰਨਾ ਪੈਸਾ ਵੀ ਲਈ ਜਾਂਦੇ, ਫਿਰ ਨਿਖੇਧੀ ਵੀ ਕਰੀ ਜਾਂਦੇ ਆ, ਮੋਦੀ ਜੀ ਨੂੰ ਰੋਈ ਵੀ ਜਾਂਦੇ ਆ, ਸਾਨੂੰ ਮੋਦੀ ਜੀ ਪੈਸਾ ਨਹੀਂ ਦਿੰਦੇ। ਮੋਦੀ ਜੀ ਹੋਰ ਕੀ ਕਰਦੇ ਨੇ? ਜੇ ਕਿਸਾਨ ਅੱਜ ਖੁਸ਼ ਹੋ ਰਹੇ ਨੇ ਤਾਂ ਉਹਨਾਂ ਨੂੰ ਖੁਸ਼ ਹੋ ਲੈਣ ਦਿਓ ਕਿਸਾਨਾਂ ਨੂੰ। ਜੇ ਜਨਤਾ ਖੁਸ਼ ਹੋ ਰਹੀ ਹੈ ਤਾਂ ਉਹਨਾਂ ਨੂੰ ਖੁਸ਼ ਹੋ ਲੈਣ ਦਿਓ। ਇਹਨਾਂ ਨੂੰ ਕਿਆ ਪ੍ਰੋਬਲਮ ਹੋ ਰਹੀ ਹੈ ਪੰਜਾਬ ਸਰਕਾਰ ਨੂੰ? ਉਹਨਾਂ ਨੂੰ ਇਹੀ ਦਿਖਦਾ ਕਿ ਸਾਡਾ ਦੋ ਹਜ਼ਾਰ ਸਤਾਈ ਸਾਡੇ ਹੱਥੋਂ ਜਾਏ।
ਮੈਂ ਸਾਰੇ ਮੀਡੀਆ ਦਾ ਪਾਰਟੀ ਵੱਲੋਂ, ਵਰਕਰਾਂ ਵੱਲੋਂ ਧੰਨਵਾਦ ਕਰਦਾ ਅਤੇ ਜਿੰਨੇ ਵੀ ਇੱਥੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਅੱਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਬੀਜੇਪੀ ਕਾਰਿਆਕਰਤੇ ਜਿਹੜਾ ਕਿ ਲੋਕਾਂ ਦੇ ਹਿੱਤ ਵਾਸਤੇ ਪਿੰਡਾਂ ਦੇ ਵਿੱਚ ਕੰਮ ਕਰ ਰਹੀ ਆ, ਕੇਂਦਰ ਦੀਆਂ ਮੋਦੀ ਦੀਆਂ ਸਕੀਮਾਂ ਦੇਣ ਵਾਸਤੇ ਕੈਂਪ ਲਾਏ ਸਨ, ਲੇਕਿਨ ਪੰਜਾਬ ਸਰਕਾਰ ਨੇ ਗੁੰਡਾਗਰਦੀ ਦੇ ਨਾਲ ਉਹਨਾਂ ਕਾਰਿਆਕਰਤਾ ਨੂੰ, ਉਹਨਾਂ ਕੈਂਪਾਂ ਨੂੰ ਅੱਜ ਬੰਦ ਕੀਤਾ ਅਤੇ ਇੱਥੋਂ ਸਾਬਤ ਹੁੰਦਾ ਆ ਕਿ ਜਿਹੜੀ ਆ ਪੰਜਾਬ ਸਰਕਾਰ ਬੌਖਲਾ ਗਈ ਆ ਕੇਂਦਰ ਦੀਆਂ ਸਰਕਾਰ ਸਰਕਾਰ ਦੀਆਂ ਨੀਤੀਆਂ ਨੂੰ ਦੇਖਦੇ ਹੋਏ।
ਸੋ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਇਹ ਜਿੰਨੀਆਂ ਵੀ ਕੇਂਦਰ ਦੀਆਂ ਸਕੀਮਾਂ ਸਾਰੀਆਂ ਹਨ, ਇਹ ਲੋਕਾਂ ਦੇ ਹਿੱਤ ਵਾਸਤੇ ਨੇ, ਗਰੀਬਾਂ ਦੇ ਹਿੱਤ ਵਾਸਤੇ ਨੇ, ਲੋਕਾਂ ਦੀ ਭਲਾਈ ਵਾਸਤੇ ਨੇ, ਪਿੰਡਾਂ ਦੇ ਵਿੱਚ ਜਿਹੜੇ ਗਰੀਬ ਲੋਕ ਉਹਨਾਂ ਦੀ ਭਲਾਈ ਵਾਸਤੇ ਨੇ। ਇਸ ਸਕੀਮਾਂ ਨੂੰ ਜਿਹੜੀਆਂ ਉਹ ਚੱਲਣ ਦਿਓ। ਤੁਸੀਂ ਤਾਂ ਪੰਜਾਬ ਦੇ ਵਿੱਚ ਕੁਛ ਨਹੀਂ ਕੀਤਾ। ਜਿਹੜੇ ਕੇਂਦਰ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਆ, ਇਹ ਮਦਦ ਨੂੰ ਕਰਨ ਦਿਓ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਸੋ ਮੈਂ ਇਸ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੂੰ, ਜਿਹੜੀ ਕਿ ਇੱਕ ਨਾਂ ਦਾ ਮੁੱਖ ਮੰਤਰੀ ਆ, ਜਿੰਨਾ ਵੀ ਸਟੰਟ ਰਚ ਰਿਹਾ ਆ ਕੇਜਰੀਵਾਲ ਜਿਹੜਾ ਉਹ ਦਿੱਲੀ ਤੋਂ ਭਗੌੜਾ ਪੰਜਾਬ ਦੇ ਵਿੱਚ ਆ ਕੇ ਬੈਠਾ ਆ, ਉਹ ਕੇਂਦਰੀ ਸਕੀਮਾਂ ਦੇ ਵਿੱਚ ਇੱਕ ਬਹੁਤ ਵੱਡਾ ਘਪਲਾਕਾਰ ਕੇਂਦਰੀ ਸਕੀਮਾਂ ਨੂੰ ਬੰਦ ਕਰਨਾ ਚਾਹੁੰਦਾ ਆ ਤਾਂ ਕਿ ਲੋਕੀ ਕੇਂਦਰ ਦੀਆਂ ਸਕੀਮਾਂ ਲੈ ਕੇ ਕਿ ਬੀਜੇਪੀ ਵੱਲ ਨਾ ਚੱਲ ਜਾਣ। ਕਿਉਂਕਿ ਪੰਜਾਬ ਸਰਕਾਰ ਨੇ ਆਪਣੇ ਜਿੰਨੇ ਵੀ ਤਿੰਨ ਚਾਰ ਸਾਲ ਹੋ ਗਏ ਉਹਨੂੰ, ਤਿੰਨ ਸਾਲ, ਸਾਢੇ ਤਿੰਨ ਸਾਲ ਦੇ ਕਰੀਬ, ਕੋਈ ਵੀ ਇੱਦਾਂ ਦੀ, ਤੁਸੀਂ ਮੀਡੀਆ ਵਾਲੇ ਹੋ, ਕੋਈ ਵੀ ਇੱਦਾਂ ਦੀ ਸਕੀਮ ਜਿਹੜੀ ਲੋਕਾਂ ਦੇ ਭਲਾਈ ਵਾਸਤੇ ਲਾਗੂ ਨਹੀਂ ਕੀਤੀ। ਸਿਰਫ ਗੱਪਾਂ ਦੇ ਨਾਲ ਹੀ ਸਾਰਾ ਤਿੰਨ ਸਾਲ ਉਹਨੇ ਡੰਗ ਜਿਹੜਾ ਇਹ ਬਤੀਤ ਕੀਤਾ। ਸੋ ਮੈਂ ਅੱਜ ਦੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਕੈਂਪ ਲੱਗੇ ਸੀ, ਪੰਜਾਬ ਸਰਕਾਰ ਨੇ ਇਹ ਉਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪੰਜਾਬ ਦੀ ਬੀਜੇਪੀ ਦੀ ਹਾਈ ਕਮਾਂਡ ਨੂੰ ਅੱਗੇ ਜ਼ਰੂਰ ਬੇਨਤੀ ਕਰਦਾ ਕਿ ਇਸ ਮੁੱਦੇ ਨੂੰ ਲੈ ਕੇ ਪੰਜਾਬ ਦੇ ਗਵਰਨਰ ਨੂੰ ਮਿਲਿਆ ਜਾਵੇ। ਪੰਜਾਬ ਦੇ ਗਵਰਨਰ ਤੋਂ ਇਸ ਦਾ ਜਿਹੜਾ ਜਿਹੜਾ ਇਸ ਸਕੀਮ ਨੂੰ ਪਰਮਿਸ਼ਨ ਲੈ ਕੇ ਜੋ ਵੀ ਹੈ ਲੋਕਾਂ ਦੇ ਹਿੱਤ ਲਈ ਜਿਹੜੇ ਇਹ ਕੰਮ ਹੋ ਰਹੇ ਨੇ, ਉਹਨਾਂ ਦੇ ਪਿੰਡਾਂ ਪਿੰਡਾਂ ਦੇ ਵਿੱਚ ਸਾਨੂੰ ਜਾਣ ਦੀ ਆਗਿਆ ਦਿੱਤੀ ਜਾਵੇ। ਸੋ ਇਸ ਪੰਜਾਬ ਸਰਕਾਰ ਨੂੰ ਉਸੇ ਬੈਠ ਕੇ ਭਗਵੰਤ ਮਾਨ ਨੂੰ ਦੱਸਿਆ ਜਾਵੇ ਕਿ ਇਹ ਜਿਹੜੀਆਂ ਸਕੀਮਾਂ ਨੂੰ ਤੁਸੀਂ ਨਹੀਂ ਰੋਕ ਸਕਦੇ, ਅਸੀਂ ਸਕੀਮਾਂ ਚਾਲੂ ਰੱਖਾਂਗੇ, ਸਾਨੂੰ ਵੀ ਜਿੰਨੀਆਂ ਮਰਜ਼ੀ ਗ੍ਰਿਫਤਾਰੀਆਂ ਦੇਣੀਆਂ ਪੈ ਜਾਣ, ਅਸੀਂ ਹਰ ਤਰ੍ਹਾਂ ਸਾਰਾ ਜਿੰਨਾ ਵੀ ਬੀਜੇਪੀ ਦਾ ਕਾਰਿਆਕਰਤਾ ਮਿਲ ਜੁਲ ਕੇ ਅਸੀਂ ਪੂਰੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗੇ। ਮੈਂ ਜਿਹੜੀਆਂ ਇਹ ਸਕੀਮਾਂ ਆਪਣੇ ਇਲਾਕੇ ਦੇ ਵਿੱਚ ਬਲਾਚੌਰ ਦੇ ਵਿੱਚ ਘੱਟੋ ਘੱਟ ਸੌ ਬੰਦਿਆਂ ਨੂੰ ਮੈਂ ਆਪਣੇ ਹੱਥੀਂ ਦਵਾਈਆਂ, ਜਿਨ੍ਹਾਂ ਲੋਕਾਂ ਨੇ ਪੀਜੀਆਈ ਦੇ ਵਿੱਚ ਪੰਜ ਪੰਜ ਲੱਖ ਰੁਪਈਆ ਦਵਾ ਕੇ ਉਹਨਾਂ ਨੇ ਇਲਾਜ ਕਰਾਏ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਮਕਾਨ ਵੀ ਅਸੀਂ ਬਣਾਏ, ਜਿਨ੍ਹਾਂ ਨੇ ਇਹ ਇਹ ਸਕੀਮਾਂ ਦਾ ਲਾਭ ਲੈ ਰਹੇ ਨੇ, ਉਹ ਲੋਕੀ ਬਹੁਤ ਖੁਸ਼ ਨੇ। ਬਾਕੀ ਪਿੰਡਾਂ ਦੇ ਵਿੱਚ ਵੀ ਲੋਕੀ ਇੱਕ ਦੂਸਰੇ ਨੂੰ ਦੱਸਦੇ ਨੇ ਕਿ ਤੁਸੀਂ ਜਲਦੀ ਤੋਂ ਜਲਦੀ ਇਹ ਸਕੀਮਾਂ ਦਾ ਲਾਭ ਲਓ, ਇਹ ਕਾਰਡ ਬਣਾਓ। ਸੋ ਮੈਂ ਇੰਨਾ ਕੁਛ ਕਹਿੰਦਾ ਹੋਇਆ ਸਾਰੀ ਮੀਡੀਆ ਦਾ ਅਤੇ ਭਾਰਤੀ ਜਨਤਾ ਪਾਰਟੀ ਦਾ ਧੰਨਵਾਦ ਕਰਦਾ ਅਤੇ ਜਿੰਨੇ ਵੀ ਇੱਥੇ ਅਬਜ਼ਰਵਰ ਆਏ ਨੇ ਨਵਾਂਸ਼ਹਿਰ ਦੇ, ਬਲਾਚੌਰ ਦੇ, ਬੰਗਿਆਂ ਤੋਂ ਜਿੰਨੇ ਵੀ ਹਨ, ਉਹ ਵੀ ਆਪਣੀ ਪੰਜਾਬ ਦੀ ਟੀਮ ਨਾਲ ਮਿਲ ਜੁਲ ਕੇ ਗੱਲਬਾਤ ਕਰਕੇ ਇਸ ਨੂੰ ਉਪਰਾਲੇ ਨੂੰ ਚਾਲੂ ਕੀਤਾ ਜਾਵੇ, ਰੱਖਿਆ ਜਾਵੇ, ਤਾਂ ਕਿ ਅਸੀਂ ਜਿਹੜੀ ਬੀਜੇਪੀ ਨੂੰ ਅੱਗੇ ਹੋਰ ਵਧਾਇਆ ਜਾਵੇ। ਮੈਂ ਇੰਨਾ ਕੁਛ ਕਹਿੰਦਾ ਹੋਇਆ ਸਾਰੇ ਕਾਰਿਆਕਰਤਾ ਦਾ, ਸਾਰਿਆਂ ਦਾ ਇੱਥੇ ਆਉਣ ਤੋਂ ਬਾਅਦ।
ਸਭ ਤੋਂ ਪਹਿਲਾਂ ਤਾਂ ਮੈਂ
ਇੱਕ ਮਿੰਟ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਤੋਂ ਜਿੰਨੇ ਮੇਰੇ ਵੀਰ ਆਏ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਇੱਕਦਮ ਅਸੀਂ ਸੁਨੇਹਾ ਦਿੱਤਾ, ਤੁਸੀਂ ਇੱਕਦਮ ਆਏ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ 'ਤੇ। ਦੂਸਰਾ, ਅੱਜ ਜੋ ਮੰਦਭਾਗਾ ਕੰਮ ਅੱਜ ਹੋਇਆ, ਪੰਜਾਬ ਸਰਕਾਰ ਦੁਆਰਾ ਕੀਤਾ ਗਿਆ, ਜੋ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਲੋਕਾਂ ਤੱਕ, ਕਿਉਂਕਿ ਪਹਿਲਾਂ ਇੱਥੇ ਕਾਂਗਰਸ ਦੀ ਸਰਕਾਰ ਸੀ, ਉਹ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ। ਇਹਨਾਂ ਲੋਕਾਂ ਨੇ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਸੀਗੀਆਂ, ਲੋਕ ਕਲਿਆਣ ਦੀਆਂ ਸਕੀਮਾਂ ਸੀ, ਉਹ ਥੱਲੇ ਜ਼ਮੀਨ ਤੱਕ ਜਾਣ ਨਹੀਂ ਦਿੱਤੀ ਅਤੇ ਉਹਦੇ ਨਾਲ ਇੱਕ ਗਰੀਬ ਜਿਹੜਾ ਇਨਸਾਨ ਬੈਠਾ ਪਿੰਡਾਂ ਦੇ ਵਿੱਚ, ਉਹਨਾਂ ਤੱਕ ਉਹ ਸਕੀਮਾਂ ਪਹੁੰਚਦੀਆਂ ਨਹੀਂ ਸੀ। ਜੇ ਪਹੁੰਚਦੀਆਂ ਵੀ ਸੀ ਤਾਂ ਉਹਨਾਂ ਨੂੰ ਇੱਕ ਨਾਮ ਦੇ ਦਿੱਤਾ ਜਾਂਦਾ ਸੀ ਉਹ ਪੰਜਾਬ ਸਰਕਾਰ ਦੀਆਂ ਸਕੀਮਾਂ। ਮੈਂ ਪਿਛਲੇ ਲਗਭਗ ਗਿਆਰਾਂ ਸਾਲ ਤੋਂ ਐਮ ਸੀ ਹਾਂ, ਦੋ ਹਜ਼ਾਰ ਪੰਦਰਾਂ ਤੋਂ ਮੈਂ ਬੰਗਾ ਤੋਂ ਐਮ ਸੀ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਉਹ ਗੱਲਾਂ ਨਹੀਂ ਦੁਹਰਾਵਾਂਗਾ ਜਿਹੜੇ ਮੇਰੇ ਸਾਥੀਆਂ ਨੇ ਇੱਥੇ ਦੱਸੀਆਂ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਲੋਕਡਾਊਨ ਸੀ, ਉਸ ਵੇਲੇ ਇੱਕ ਗਰੀਬ ਮਾਂ ਦਾ ਪੁੱਤ ਜੋ ਇਕੱਲਾ ਹੀ ਕਮਾਊ ਸੀਗਾ, ਉਹਦਾ ਬੇਟੇ ਨੂੰ ਗੁਰਦਿਆਂ ਦੀ ਪ੍ਰੋਬਲਮ ਹੋ ਗਈ ਅਤੇ ਮੈਂ ਉਹਨੂੰ ਉਦੋਂ ਲੋਕਡਾਊਨ ਲੱਗਾ ਹੋਇਆ ਸੀਗਾ, ਮੈਂ ਆਪਣੀ ਗੱਡੀ ਦੇ ਵਿੱਚ ਉਹਨੂੰ ਜਲੰਧਰ ਲੈ ਕੇ ਗਿਆ ਇਲਾਜ ਵਾਸਤੇ। ਉਹਦਾ ਆਯੁਸ਼ਮਾਨ ਕਾਰਡ ਜਿਹੜਾ ਮੋਦੀ ਸਰਕਾਰ ਨੇ ਬਣਾਇਆ ਸੀ, ਉਹ ਬਣਿਆ ਹੋਇਆ ਸੀਗਾ। ਉਹਨੂੰ ਮੈਂ ਉੱਥੇ ਦਾਖਲ ਕਰਾ ਕੇ ਆਇਆ ਅਤੇ ਇਲਾਜ ਲਈ ਵੀ ਪੈਸੇ ਹੈ ਨਹੀਂ ਸੀ। ਉੱਥੇ ਉਹਦਾ ਇਲਾਜ ਹੋਇਆ, ਉਹਦਾ ਗੁਰਦਾ ਵੀ ਬਚ ਗਿਆ ਅਤੇ ਉਹਨਾਂ ਨੇ ਸਫਾਈ ਕੀਤੀ, ਉਹਦਾ ਇੱਕ ਰੁਪਈਆ ਵੀ ਉੱਥੇ ਖਰਚਾ ਨਹੀਂ ਆਇਆ। ਔਰ ਉਹਦੀ ਮਾਂ ਨੇ ਇੰਨੀਆਂ ਕੁ ਅਸੀਸਾਂ ਮੋਦੀ ਸਾਹਿਬ ਨੂੰ ਦਿੱਤੀਆਂ ਅਤੇ ਸਾਨੂੰ ਦਿੱਤੀਆਂ ਬਈ ਇਹਨਾਂ ਨੇ ਮੇਰਾ ਬੱਚਾ ਬਚਾ ਲਿਆ। ਜੇ ਇੱਦਾਂ ਦੀਆਂ ਸਕੀਮਾਂ ਜੇ ਲੋਕਾਂ ਤੱਕ ਜਾਂਦੀਆਂ ਆ ਅਤੇ ਉਹਨੂੰ ਜੇ ਰੋਕਦੇ ਆ ਤਾਂ ਉਹਨਾਂ ਮਾਵਾਂ ਦਾ ਜਿਹੜਾ ਸ਼ਰਾਪ ਆ, ਇਹ ਸਰਕਾਰ ਨੂੰ ਵੀ ਲੱਗਣਾ ਅਤੇ ਇਹ 'ਚ ਜਿਹੜੇ ਭਾਗੀਦਾਰ ਬਣਦੇ ਆ, ਜਿਹੜੇ ਜਾ ਕੇ ਇਹਨਾਂ ਕੈਂਪਾਂ ਨੂੰ ਰੋਕਦੇ ਆ, ਉਹਨਾਂ ਨੂੰ ਵੀ ਲੱਗਣਾ। ਕਿਉਂਕਿ ਇਹ ਜਿਹੜੀਆਂ ਸਕੀਮਾਂ ਆ, ਇਹ ਸਿਰਫ ਗਰੀਬਾਂ ਵਾਸਤੇ ਆ, ਉਹਨਾਂ ਲੋਕਾਂ ਵਾਸਤੇ, ਗਰੀਬ ਕਿਸਾਨਾਂ ਵਾਸਤੇ ਆ ਜਾਂ ਗਰੀਬ ਮਜ਼ਦੂਰ ਜਿਹੜੇ ਸਾਡੇ ਉਹਨਾਂ ਵਾਸਤੇ ਆ। ਇਹ ਉਹਨਾਂ ਲਈ ਸਕੀਮਾਂ ਆ ਜਿਹੜੇ ਕਿਤੇ ਜਾ ਨਹੀਂ ਸਕਦੇ, ਉਹਨਾਂ ਦੇ ਘਰ ਪਹੁੰਚਦੀਆਂ। ਕੋਈ ਪੈਸਾ ਨਹੀਂ ਉਹਨਾਂ ਕੋਲ ਲੈਂਦੀ ਸਰਕਾਰ, ਜਿਹੜੀ ਸੈਂਟਰ ਗੌਰਮੈਂਟ ਕੋਈ ਪੈਸਾ ਨਹੀਂ ਲੈਂਦੀ। ਉਹਨਾਂ ਦੇ ਘਰ ਸਾਡੇ ਵਰਕਰ ਜਾ ਰਹੇ ਆ, ਕੈਂਪ ਲਾ ਰਹੇ ਆ, ਉਹਨਾਂ ਦੇ ਕਾਰਡ ਬਣ ਰਹੇ ਆ ਅਤੇ ਬੜਾ ਮਾੜਾ ਆ। ਅਤੇ ਦੂਜਾ, ਆਪ ਇਹਨਾਂ ਨੇ ਕੁਛ ਨਹੀਂ ਕੀਤਾ, ਭੈਣਾਂ ਨੂੰ ਬਗਰਲਾ ਕੇ ਵੀ ਤੁਹਾਨੂੰ ਹਜ਼ਾਰ ਰੁਪਈਆ ਮਹੀਨਾ ਜਿਹੜਾ ਆ ਇਕੱਲੀ ਇਕੱਲੀ ਭੈਣ ਦੇ ਮਾਤਾ ਦੇ ਖਾਤੇ 'ਚ ਆਊਗਾ। ਇਹਨਾਂ ਨੇ ਪਿਛਲੇ ਸਾਢੇ ਤਿੰਨ ਸਾਲ ਤੋਂ ਕਿਸੇ ਨੂੰ ਕੱਖ ਨਹੀਂ ਦਿੱਤਾ ਅਤੇ ਹੁਣ ਇਹਨਾਂ ਨੂੰ ਇਹ ਲੱਗਦਾ ਬਈ ਜੇ ਇਹਨਾਂ ਨੇ ਆਪਣੀਆਂ ਸਕੀਮਾਂ ਲਾਤੀਆਂ ਤਾਂ ਉਹ ਚੱਲ ਗਈਆਂ ਤਾਂ ਇਹਨਾਂ ਨੇ ਤਾਂ ਲੋਕਾਂ ਨੇ ਸਾਨੂੰ ਪੁੱਛਣਾ ਨਹੀਂ ਹੈ।
ਤੇ ਅਸੀਂ ਤਾਂ ਆ ਜਾਣਾ। ਇਹਨਾਂ ਨੂੰ ਉਹ ਡਰ ਪੈ ਗਿਆ ਜਿਹਦੇ ਕਰਕੇ ਇਹ ਇਹਨਾਂ ਕੈਂਪਾਂ ਨੂੰ ਰੋਕਣ ਲੱਗ ਪਏ। ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਸੀ ਪੰਜਾਬ ਦੇ ਵਿੱਚ ਬਣੀ। ਉਹਨਾਂ ਨੇ ਬਣਦੇ ਸਾਰੇ ਹੀ ਇਹ ਗੱਲ ਕਹੀ ਸੀ, ਅਸਾਂ ਗਰੀਬਾਂ ਨੂੰ ਦੋ ਰੁਪਏ ਕਿਲੋ ਆਟਾ ਅਤੇ ਵੀਹ ਰੁਪਏ ਕਿਲੋ ਦਾਲ ਜਿਹੜੀ ਉਹ ਦੇਵਾਂਗੇ। ਔਰ ਪਹਿਲੇ ਸਾਲ ਹੀ ਉਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਹੀ ਉਹ ਸਕੀਮ ਜਿਹੜੀ ਅਗਸਤ ਦੇ ਵਿੱਚ ਚਾਲੂ ਹੋ ਗਈ ਸੀ ਅਤੇ ਚਾਰ ਰੁਪਏ ਕਿਲੋ ਆਟਾ ਅਤੇ ਵੀਹ ਵੀਹ ਰੁਪਏ ਕਿਲੋ ਦਾਲ ਉਹ ਆਮ ਲੋਕਾਂ ਤੱਕ ਪਹੁੰਚਣ ਲੱਗ ਪਈ ਸੀ। ਇਹਨਾਂ ਨੇ ਹੁਣ ਜਦੋਂ ਐਂਡਲਾ ਟਾਈਮ ਆ ਗਿਆ, ਹੁਣ ਇਹ ਗੱਲ ਕਰਦੇ ਆ ਵੀ ਅਸੀਂ ਦੇਵਾਂਗੇ ਜੀ ਦੇਵਾਂਗੇ। ਹਜੇ ਸਾਢੇ ਤਿੰਨ ਸਾਲ ਨਿਕਲ ਚੁੱਕੇ ਆ, ਪੌਣੇ ਚਾਰ ਸਾਲ ਹੀ ਹੋ ਗਏ ਆ, ਸਾਲ ਸਵਾ ਸਾਲ ਸਰਕਾਰ ਦਾ ਰਹਿ ਗਿਆ। ਅਤੇ ਇਸ ਕਰਕੇ ਇਹਨਾਂ ਨੂੰ ਡਰ ਲੱਗਦਾ ਵੀ ਸਰਕਾਰ ਸਾਡੀ ਚੱਲ ਜਾਣੀ ਆ। ਪਰ ਉਹਨਾਂ ਭੈਣਾਂ ਦਾ, ਉਹਨਾਂ ਮਾਵਾਂ ਦਾ ਇਹ ਜਿਹੜਾ ਸ਼ਰਾਪ ਇਹਨਾਂ ਨੂੰ ਲੱਗਣਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਕੈਂਪ ਰੁਕਣੇ ਨਹੀਂ ਹੈ। ਜਿੱਥੇ ਵੀ ਕੈਂਪ ਲੱਗੂਗੇ, ਸਾਡੇ ਸਾਰੇ ਵਰਕਰ ਉੱਥੇ ਜਾ ਕੇ ਖੜ੍ਹੇ ਹੋਊਗੇ, ਕਿਉਂਕਿ ਇਹ ਜਿੰਨੇ ਇੱਥੇ ਵਰਕਰ ਬੈਠੇ ਆ ਸਾਰੇ ਲਗਭਗ ਪੱਚੀ ਤੀਹ ਤੀਹ ਸਾਲ ਤੋਂ ਪਾਰਟੀ ਦਾ ਕੰਮ ਕਰ ਰਹੇ ਆ। ਅਤੇ ਅਸੀਂ ਸਾਰੇ ਹੀ ਜਾ ਕੇ ਉੱਥੇ, ਸਾਨੂੰ ਜੇ ਗ੍ਰਿਫਤਾਰੀਆਂ ਵੀ ਦੇਣੀਆਂ ਪੈਂਦੀਆਂ, ਅਸੀਂ ਦੇਵਾਂਗੇ। ਇਹ ਸਰਕਾਰ ਦੇ ਨਾਲ ਅਸੀਂ ਲੜਾਈ ਲੜਾਂਗੇ। ਬਹੁਤ ਬਹੁਤ ਧੰਨਵਾਦ।
ਅੱਜ ਬੀਜੇਪੀ ਦੀ ਟੀਮ ਦੀ ਇੱਕ ਆਪਣੇ ਨਵਾਂ ਸ਼ਹਿਰ ਦੇ ਜੋ ਹੈ ਜ਼ਿਲ੍ਹਾ ਪ੍ਰਧਾਨ ਨੂੰ ਗ੍ਰਿਫਤਾਰ ਕਰ ਲਿਆ। ਉਹ ਵੀ ਕਿਸ ਪਰਪਸ ਤੇ ਗ੍ਰਿਫਤਾਰ ਕੀਤਾ? ਉਹਨਾਂ ਦਾ ਕਸੂਰ ਕੀ ਸੀਗਾ ਕਿ ਉਹ ਪਿੰਡਾਂ 'ਚ ਜਾ ਕੇ, ਘਰ ਘਰ ਜਾ ਕੇ ਮੋਦੀ ਸਾਹਿਬ ਦੁਆਰਾ ਚਲਾਈ ਗਈ ਸਕੀਮਾਂ, ਉਹ ਘਰ ਘਰ ਜਾ ਕੇ ਜਿਨ੍ਹਾਂ ਨੂੰ ਉਹ ਸਕੀਮਾਂ ਦੀ ਲੋੜ ਸੀਗੀ, ਉਹਨਾਂ ਦੇ ਲਈ ਉਹ ਸਕੀਮਾਂ ਪ੍ਰੋਵਾਈਡ ਕਰਾ ਰਹੇ ਸੀਗੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।